ਸਤਿ ਸ੍ਰੀ ਅਕਾਲ ਜੀ। ਗੱਲ ਕਰਦੇ ਹਾਂ mattteparda video ਬਾਰੇ। ਵਿੱਕੀ ਦੇ ਜੇਲ੍ਹ ਜਾਣ ਤੋਂ ਬਾਅਦ ਮੰਮੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ। ਮੰਮੀ ਨੇ ਪ੍ਰੀਤ ਨੂੰ ਵੀ ਘਰ ਤੋਂ ਬਾਹਰ ਕੱਢ ਦਿੱਤਾ। ਹੁਣ ਉਹ ਬਹੁਤ ਜ਼ਿਆਦਾ ਪਛਤਾ ਰਹੇ ਹਨ, ਕਿਉਂਕਿ ਹੁਣ ਉਹਨਾਂ ਕੋਲੇ ਕੋਈ ਵੀ ਨਹੀਂ ਰਿਹਾ। ਕਮਲ ਬਾਹਰ ਚਲਾ ਗਿਆ ਤੇ ਵਿੱਕੀ ਜੇਲ੍ਹ ਚਲਾ ਗਿਆ ਤੇ ਨੂੰਹ ਨੂੰ ਉਹਨਾਂ ਨੇ ਘਰੋਂ ਬਾਹਰ ਕੱਢ ਦਿੱਤਾ। ਮੰਮੀ ਹੁਣ ਸੋਚ ਰਹੇ ਹਨ ਕਿ ਮੈਂ ਕਿਵੇਂ ਨਾ ਕਿਵੇਂ ਕਰਕੇ ਵਿੱਕੀ ਨੂੰ ਮਿਲਾਂ। ਜਦੋਂ ਉਹ ਵਿੱਕੀ ਨੂੰ ਮਿਲਣ ਲਈ ਜੇਲ੍ਹ ਜਾਂਦੇ ਹਨ ਤਾਂ ਉੱਥੇ ਜਾ ਕੇ ਕੀ ਹੁੰਦਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਵੀਡੀਓ 'ਚ ਦੇਵਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਦ ਮੰਮੀ ਥਾਣੇ ਜਾਂਦੇ ਹਨ ਤਾਂ ਦੇਖਦੇ ਹਨ ਕਿ ਪੁਲਿਸ ਵਾਲਿਆਂ ਨੇ ਵਿੱਕੀ ਦਾ ਕੀ ਹਾਲ ਬਣਾ ਕੇ ਰੱਖਿਆ ਹੋਇਆ ਹੈ। ਉਹ ਵਿੱਕੀ ਨੂੰ ਬਹੁਤ ਜ਼ਿਆਦਾ ਕੁੱਟ ਰਹੇ ਹੁੰਦੇ ਹਨ। ਵਿੱਕੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੁੰਦੀ ਹੈ। ਵਿੱਕੀ ਕਹਿੰਦਾ ਹੈ ਕਿ ਮੈਂ ਇੱਥੇ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਇਹਨਾਂ ਨੇ ਮੇਰਾ ਕੁੱਟ-ਕੁੱਟ ਕੇ ਬੁਰਾ ਹਾਲ ਕਰ ਦਿੱਤਾ ਹੈ। ਉਹ ਵਿੱਕੀ ਤੋਂ ਬਹੁਤ ਕੰਮ ਕਰਵਾਉਂਦੇ ਹਨ ਤੇ ਨਾਲੇ ਉਸ ਨੂੰ ਹਰ ਰੋਜ਼ ਡੰਡਿਆਂ ਨਾਲ ਕੁੱਟਦੇ ਹਨ ਤੇ ਸਾਰੇ ਥਾਣੇ ਦੀ ਸਫਾਈ ਵੀ ਉਸ ਤੋਂ ਹੀ ਕਰਵਾਉਂਦੇ ਹਨ। ਇਹ ਸਭ ਦੇਖ ਕੇ ਮੰਮੀ ਬਹੁਤ ਪਰੇਸ਼ਾਨ ਹੋ ਜਾਂਦੇ ਹਨ। ਫਿਰ ਉਸ ਦੀ ਮੰਮੀ ਕਹਿੰਦੀ ਹੈ ਕਿ ਜੇ ਤੂੰ ਪਹਿਲੇ ਦਿਨ ਤੋਂ ਹੀ ਸੁਧਰਿਆ ਹੁੰਦਾ ਤਾਂ ਅੱਜ ਤੈਨੂੰ ਇਹ ਦਿਨ ਨਾ ਦੇਖਣੇ ਪੈਂਦੇ। ਤੂੰ ਪਹਿਲੇ ਦਿਨ ਤੋਂ ਹੀ ਬਹੁਤ ਚੁਸਤ ਚਲਾਕੀਆਂ ਕਰਦਾ ਰਿਹਾ ਹੈ। ਤੈਨੂੰ ਕਮਲ ਵੀ ਬਹੁਤ ਸਮਝਾਉਂਦਾ ਸੀ ਕਿ ਇਹ ਕਦੇ ਬੰਦਾ ਨਹੀਂ ਬਣ ਸਕਦਾ। ਤੂੰ ਪਹਿਲੇ ਦਿਨ ਤੋਂ ਹੀ ਮੇਰੀ ਗੱਲ ਨਹੀਂ ਸੁਣੀ ਤੇ ਆਪਣੀਆਂ ਹੀ ਚਲਾਈਆਂ ਨੇ। ਤੂੰ ਆਪਣੇ ਪੈਰ ਤੇ ਖੁਦ ਹੀ ਕੁਲਹਾੜੀ ਮਾਰ ਲਈ ਹੈ। ਫਿਰ ਉਸਦੀ ਮਾਂ ਕਹਿੰਦੀ ਹੈ ਕਿ ਪਤਾ ਪੁਲਿਸ ਵਾਲਿਆਂ ਨੇ ਤੈਨੂੰ ਛੱਡਣਾ ਵੀ ਹੈ ਕਿ ਨਹੀਂ, ਪਤਾ ਨਹੀਂ ਤੈਨੂੰ ਕਿੰਨੇ ਕੁ ਟਾਈਮ ਜੇਲ੍ਹ ਹੋ ਜਾਵੇ। ਵਿੱਕੀ ਹੁਣ ਬਹੁਤ ਜ਼ਿਆਦਾ ਪਛਤਾ ਰਿਹਾ ਹੁੰਦਾ ਹੈ, ਪਰ ਵਿੱਕੀ ਨੂੰ ਅਜੇ ਵੀ ਸਮਝ ਨਹੀਂ ਆ ਰਹੀ ਸੀ ਕਿ ਜਿਹਨੇ ਉਸ ਨੇ ਬੁਰੇ ਕੰਮ ਕੀਤੇ ਹਨ, ਉਹਨਾਂ ਦੀ ਸਜ਼ਾ ਹੀ ਉਸ ਨੂੰ ਭੁਗਤਣੀ ਪੈ ਰਹੀ ਹੈ। ਮੰਮੀ ਨੇ ਪੁਲਿਸ ਵਾਲਿਆਂ ਦੀਆਂ ਬੜੀਆਂ ਮਿੰਨਤਾਂ ਕੀਤੀਆਂ ਤੇ ਕਿਹਾ ਕਿ ਮੇਰੇ ਮੁੰਡੇ ਨੂੰ ਛੱਡ ਦਿਓ, ਪਰ ਪੁਲਿਸ ਵਾਲਿਆਂ ਨੇ ਵਿੱਕੀ ਦੀ ਮਾਂ ਦੀ ਇੱਕ ਨਹੀਂ ਸੁਣੀ। ਉਹਨਾਂ ਨੇ ਕਿਹਾ ਕਿ ਜਦ ਇਹ ਵਾਰਦਾਤਾਂ ਕਰਦਾ ਸੀ, ਉਦੋਂ ਤੁਸੀਂ ਇਸ ਨੂੰ ਸਮਝਾਉਣਾ ਸੀ। ਹੁਣ ਅਸੀਂ ਇਸ ਨੂੰ ਨਹੀਂ ਛੱਡ ਸਕਦੇ, ਕਿਉਂਕਿ ਇਸ ਤੇ ਇਲਜ਼ਾਮ ਹੀ ਬੜੇ ਵੱਡੇ ਲੱਗੇ ਹੋਏ ਹਨ। ਹੁਣ ਤਾਂ ਅਸੀਂ ਇਸ ਨੂੰ ਪੂਰੀ ਚੰਗੀ ਤਰ੍ਹਾਂ ਸੁਧਾਰ ਕੇ ਹੀ ਘਰ ਭੇਜਾਂਗੇ। ਹੁਣ ਆਪਾਂ ਅਗਲੀ ਵੀਡੀਓ 'ਚ ਦੇਖਾਂਗੇ ਕਿ ਮੰਮੀ ਵਿੱਕੀ ਨੂੰ ਛੁਡਾਉਣ ਵਿੱਚ ਕਾਮਯਾਬ ਹੋਣਗੇ ਤੇ ਵਿੱਕੀ ਨਾਲ ਜੇਲ੍ਹ ਵਿੱਚ ਹੋਰ ਕੀ ਕੀ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।